ਦੀਨਾਨਗਰ 'ਚ ਦਿਨੇ ਦੁਪਹਿਰੀ ਮਹਿਲਾ ਦੇ ਗਲੇ 'ਚੋਂ ਸੋਨੇ ਦੀ ਚੇਨ ਝਪਟੀ, ਬੱਸ ਤੇ ਚੜ੍ਹਦੇ ਹੋਈ ਵਾਰਦਾਤ, ਮੌਕੇ ਤੇ ਪਹੁੰਚੀ ਪੁਲਿਸ। ਦੀਨਾਨਗਰ ਤੋਂ ਪੰਡੋਰੀ ਨੂੰ ਜਾਣ ਵਾਲੇ ਬੱਸ ਸਟੈਂਡ ਤੇ ਇੱਕ ਮਹਿਲਾ ਦੇ ਗਲੇ 'ਚੋਂ ਚੇਨ ਝਪਟ ਲਈ ਗਈ ਹੈ। ਦਿਨੇ ਦੁਪਹਿਰੀ ਵਾਪਰੀ ਇਸ ਘਟਨਾ ਨਾਲ ਮਹਿਲਾਵਾਂ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਆਸ਼ਾ ਸ਼ਰਮਾ, ਪਤਨੀ ਸਤਪਾਲ ਸ਼ਰਮਾ, ਵਾਸੀ ਪੰਡੋਰੀ ਨੇ ਦੱਸਿਆ ਕਿ ਮੈਂ ਦੀਨਾਨਗਰ ਤੋਂ ਪੰਡੋਰੀ ਨੂੰ ਜਾਣ ਵਾਲੀ ਬੱਸ 'ਚ ਚੜ੍ਹ ਰਹੀ ਸੀ ਤਾਂ ਕਿਸੇ ਨੇ ਮੇਰੇ ਗਲੇ 'ਚੋਂ ਸੋਨੇ ਦੀ ਚੇਨ ਝਪਟ ਲਈ ਹੈ ਅਤੇ ਮੈਂ ਤੁਰੰਤ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਵੀ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਉਹਨਾਂ ਕਿਹਾ ਕਿ ਬਹੁਤ ਜਲਦ ਸਨੈਚਰ ਨੂੰ ਕਾਬੂ ਕਰ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਵੀ ਬੇਰੀਆਂ ਮੁਹੱਲੇ 'ਚ ਦਿਨੇ ਦੁਪਹਿਰੀ ਇੱਕ ਮਹਿਲਾ ਦੇ ਕੰਨ ਦੀ ਵਾਲੀ ਝਪਟ ਲਈ ਗਈ ਸੀ। ਇਹ ਦੋਨੋਂ ਘਟਨਾ ਥਾਣੇ ਤੋਂ ਮਾਤਰ ਕੁਝ ਹੀ ਦੂਰੀ ਤੋਂ ਵਾਪਰਨ ਕਾਰਨ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਰਹੀਆਂ ਹਨ।
ਕੀ ਗੱਲ ਕੀ ਹੈ, ਦੱਸਿਓ ਕੀ ਹੋਇਆ?
ਸਰ, ਮੈਂ ਬੱਸ ਸਟੈਂਡ ਤੇ ਆਈ ਹਾਂ, ਪਿੱਛੋਂ ਮੈਂ ਆਈ ਹਾਂ, ਠੀਕ ਸ਼ਾਪਿੰਗ ਕੀਤੀ ਹੈ, ਬੱਚੇ ਦੀ ਯੂਨੀਫਾਰਮ ਲੈਣ ਗਈ ਸੀ, ਆਈ ਹਾਂ। ਮੈਂ ਜਸਟ ਇੱਥੇ ਚੜਨ ਲੱਗੀ, ਭੀੜ ਹੀ, ਭੀੜ ਤੇ ਮੈਂ ਚੜਨ ਲੱਗੀ, ਇੱਕ ਲੇਡੀਜ਼ ਉੱਤੋਂ ਕਹਿੰਦੀ ਮੈਨੂੰ ਉਤਰਨ ਦੇ, ਬੱਸ ਖਾਲੀ ਸੀ, ਉਹ ਚੜੀ ਹੈ, ਜਸਟ ਨਾਲ ਹੀ ਆ ਗਈ ਹੈ ਵਾਪਸ। ਮੈਨੂੰ ਹੰਡਰਡ ਪਰਸੈਂਟ ਡਾਊਟ ਹੈ ਕਿ ਸ਼ਾਇਦ ਉਹੀ ਹੋਵੇ ਲੇਡੀਜ਼।
ਤੁਹਾਨੂੰ ਲੱਗਾ ਨਹੀਂ ਵੀ ਕਿੰਨੇ?
ਨਹੀਂ, ਮੈਨੂੰ ਦੇਖਣ ਨਹੀਂ, ਮੈਂ ਬੈਠਦੇ ਹੀ ਆਪਣੇ ਗਲ ਤੇ ਹੱਥ ਮਾਰਿਆ।
ਜਾ ਰਹੇ ਕਿੱਥੋਂ ਜਾ ਰਹੇ ਤੁਸੀਂ, ਕਿੱਥੇ ਜਾ ਰਹੇ ਹੋ?
ਮੈਂ ਸਰ ਪੰਡੋਰੀ ਬੈਂਸਾ ਜਾ ਰਹੀ ਹਾਂ।
ਕਿੱਥੇ ਹੋਈ ਹੈ ਵਾਰਦਾਤ ਇਹ?
ਸਰ, ਇੱਥੇ ਹੀ ਹੋਈ ਹੈ ਮੌਕੇ 'ਤੇ।
Dinanagar ਤੋਂ?
ਹਾਂਜੀ।
ਅੱਡੇ ਦਾ ਨਾਮ? ਅੱਛਾ।
Dinanagar bus stand.
ਬਹਿ ਕੇ ਤੇ ਕੌਣ ਸੀ ਉਹ?
Dinanagar bus stand ਤੇ।
ਕਿੱਥੇ ਜਾ ਰਹੇ, ਕਈ ਜਾ ਰਹੇ ਤੁਸੀਂ?
ਹਾਂਜੀ ਹਾਂਜੀ ਸਰ।
ਕੀ ਨਾਮ ਕੀ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਸਰ ਆਸ਼ਾ ਸ਼ਰਮਾ।
ਤੇ ਪੁਲਿਸ ਨੂੰ ਕਿਤੇ ਕੰਪਲੇਂਟ ਦਿੱਤੀ?
ਹਾਂਜੀ ਸਰ, ਕਰਦੀ ਹੈ।
ਕੀ ਗੱਲ ਹੋਈ?
ਬੀਬੀ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀਗੀ ਵੀ ਮੇਰੀ ਚੇਨ ਕਿਸੇ ਨੇ ਲਾ ਲਈ ਹੈ। ਅਸੀਂ ਆਏ ਮੌਕੇ ਤੇ, ਮੌਕਾ ਦੇਖਿਆ ਵਾ। ਇਹ ਬੀਬੀ ਨੂੰ ਇਹ ਨਹੀਂ ਪਤਾ ਵੀ ਕਿੰਨੇ ਚਿਰ ਦੀ ਲੱਥੀ, ਕੋ ਪੰਦਰਾਂ ਮਿੰਟ ਦੀ, ਵੀਹ ਮਿੰਟ ਦੀ, ਅੱਧੇ ਘੰਟੇ ਦੀ। ਚਲੋ ਹੁਣ ਵੇਖਦੇ ਆਂ, ਲੱਭਦੇ ਆਂ, ਕੈਮਰੇ ਕੁਮਰੇ ਚੈੱਕ ਕਰਕੇ ਭਲਾ।
ਬਾ- ਗੱਲ ਕੀ, ਕਿਉਂ ਇਸ ਤਰ੍ਹਾਂ ਹੁੰਦਾ ਹੈ? ਪੰਦਰਾਂ ਦਿਨ ਪਹਿਲਾਂ ਵੀ ਇੱਥੇ ਇੱਕ ਚੈਨੀ ਜਿਹੜੀ ਹੈ ਉਹ ਵਾਲੀ
ਚਲੋ ਆਪੇ ਚੋਰ ਫੜੇ ਜਾਣਗੇ, ਫਿਰ ਦੱਸਣਗੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਪਰਚਾ ਦਊ ਫੜ ਕੇ।
ਕੋਈ ਲੱਗਾ ਤੁਹਾਨੂੰ ਕੋਈ ਸੱਤ ਜਾਂ ਕਿਸੇ ਨੇ ਕਿਹਾ ਤਾਂ ਨਾਲ?
ਤੇ ਉਹ ਉਹਨਾਂ ਨੂੰ ਪਤਾ ਨਹੀਂ ਹੈ ਕਿੰਨੇ ਲਾਈ ਆ। ਅਸੀਂ ਤੇ ਸ਼ੱਕ ਦੇ ਆਧਾਰ ਤੇ ਸਾਰਾ ਕੁਝ ਕਰਾਂਗੇ ਨਾ। ਹੁਣ ਕੈਮਰੇ ਕੁਮਰੇ ਚੈੱਕ ਕਰਕੇ ਹੋ ਸਕਦਾ ਚੋਰ ਲੱਭ ਜੇ।